ਦਰਿਆ ਤੁਹਾਡੇ ਬੂਹੇ ਦੇ ਉੱਤੇ ਹੈ ਤੇ ਪਾਣੀ ਬਹੁਤ ਚੜਿਆ ਹੋਇਆ।
ਤੇ ਇੱਥੋਂ ਕੱਲ੍ਹ ਉਖੜ ਚੱਲਿਆ ਜਾਂ ਇੱਥੋਂ ਉਖੜਦਾ ਹੈ ਤੇ ਸਾਡੇ ਪੰਜੀ ਤੀਹ ਪਿੰਡ ਸਾਰੇ ਵਿੱਚ ਘੇਰੇ ਜਾਏ ਨੇ, ਸਾਨੂੰ ਤੇ ਇੱਥੋਂ ਮੁੜ ਕੇ ਨਿਕਲਣ ਨੂੰ ਥਾਂ ਨਹੀਂ ਲੱਭਣਾ।
ਬਿਲਕੁਲ ਸਿਰ ਦੇ ਉੱਤੇ ਮੌਤ ਬੈਠੀ ਆ ਬਾਈ।
ਮੈਂ ਨਾ ਦੋਵੇਂ ਪਾਸੇ ਮੌਤ ਹੈ, ਉੱਧਰ ਵੀ ਮੌਤ ਹੈ ਤੇ ਇੱਧਰ ਵੀ ਮੌਤ ਹੈ, ਮੌਤ ਹੀ 'ਚ ਬੈਠੇ ਆ। ਜਿੰਨਾ ਹੀ ਨਿਵਾਣ 'ਚ ਪਾਣੀ ਜਾਣਾ, ਇਹਨੇ ਤਾਂ ਕੋਈ ਪੰਜਾਂ ਸੌ ਮਿੰਟਾਂ ਦੇ ਵਿੱਚ ਹੀ ਕੰਮ ਖਤਮ ਕਰ ਦੇਣਾ। ਸਾਡਾ ਤੇ ਨਾ ਘਰ ਲੱਭਣਾ ਤੇ ਨਾ ਪੈਲੀ ਲੱਭਣੀ ਹੈ ਤੇ ਨਾ ਹੀ ਲੱਭਣਾ।
ਅੱਛਾ, ਉਹ ਕੰਧ ਦੇ ਵਿੱਚ ਤੇੜ ਆਈ ਆ ਚੁੱਕੀ ਹੈ ਉਹ ਸਾਰਾ, ਤੇ ਇਹ ਕ- ਬੈਠ ਚੁੱਕੀਆਂ ਨੇ ਕੰਧਾਂ।
ਇਹ ਸਾਰੀਆਂ ਬਹਿ ਗਈਆਂ, ਪਾਣੀ ਪਾਣੀ ਆ ਜਿੱਦਾਂ ਹੈਗਾ ਥੱਲਿਓਂ ਪਾਣੀ ਸੰਮਣ ਡਿਆ ਜਿਸ ਤਰ੍ਹਾਂ। ਨਹੀਂ, ਅੱਗੇ ਤੇ ਚਲੋ ਪਾਣੀ ਆਉਂਦਾ ਸੀ, ਪਰ ਐਰਕੀ ਸਾਰਿਆਂ ਨਾਲੋਂ ਜ਼ਿਆਦੇ ਬਣੇ ਆ। ਅੱਗੇ ਤੇ ਪਾਣੀ ਆਉਂਦਾ ਤੇ ਲਹਿ ਜਾਂਦਾ ਸੀ, ਅੱਗੇ ਤੇ ਚੱਲ ਇੱਧਰ ਬਚਾ ਹੋ ਜਾਂਦਾ, ਐਰਕੀ ਤੇ ਇੱਧਰ ਵੀ ਉਹ ਹੋ ਗਿਆ, ਐਰਕੀ ਤੇ ਐਰਕੀ ਜ਼ਿਆਦਾ ਮੰਦਾ ਹਾਲ ਹੋਇਆ।
ਸਤਿ ਸ਼੍ਰੀ ਅਕਾਲ, Awaaz Panjab Tv ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਕੁਮਾਰ। ਬਿਆਸ ਦਰਿਆ ਦੇ ਕੰਢੇ ਤੇ ਵਸਿਆ ਪਿੰਡ ਰਾਮ ਸਿੰਘ ਵਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਬਿਆਸ ਦਰਿਆ ਇੱਥੋਂ ਤੁਸੀਂ ਪਿੱਛੇ ਦੇਖ ਰਹੇ ਹੋ ਤੇ ਇਸ ਤੋਂ ਪਿੱਛੇ ਥੋੜੀ ਹੀ ਪਿੱਛੇ ਸਤਲੁਜ ਤੇ ਬਿਆਸ ਇਹ ਦੋਵੇਂ ਦਰਿਆ ਇਕੱਠੇ ਹੋ ਜਾਂਦੇ ਨੇ, ਜਿਸ ਤੋਂ ਬਾਅਦ ਉਹ ਪਾਣੀ ਸਿੱਧਾ ਟੱਕਰ ਦੇ ਨਾਲ ਇੱਥੇ ਆਉਂਦਾ ਹੈ ਤੇ ਇੱਥੇ ਸਿੱਧੀ ਟੱਕਰ ਇਸ ਪਾਣੀ ਦੀ ਵੱਜਦੀ ਹੈ। ਤੇ ਜਿਸ ਥਾਂ ਤੇ ਅਸੀਂ ਅੱਜ ਮੌਜੂਦ ਹਾਂ, ਉਸ ਥਾਂ ਤੇ ਸਿਰਫ ਇੱਕੋ ਹੀ ਘਰ, ਜਿਵੇਂ ਆਪਾਂ ਢਾਣੀਆਂ ਕਹਿ ਸਕਦੇ ਹਾਂ, ਬਾਈਕਾਂ ਇਹਨਾਂ ਦੇ ਏਰੀਏ ਦੇ ਵਿੱਚ ਬੋਲਦੇ ਨੇ ਮਾਝੇ ਦੇ ਵੱਲ, ਤੇ ਆਪਾਂ ਡੇਰੇ ਕਹਿ ਦਿੰਦੇ ਹਾਂ। ਇੱਥੇ ਦੋ ਤਿੰਨ ਘਰ ਜਿਹੜੇ ਦੋ ਤਿੰਨ ਭਰਾਵਾਂ ਦਾ ਇਕੱਠਾ ਹੀ ਇੱਕ ਘਰ ਹੈ ਤੇ ਇਸ ਘਰ ਦੇ ਕਹਿ ਲਈਏ ਕਿ ਜੀ ਨੇ ਜਿਹੜੇ ਉਹ ਬਿਲਕੁਲ ਸਹਿਮੇ ਬੈਠੇ ਨੇ, ਕਿਉਂਕਿ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਤਕਰੀਬਨ ਅੱਠ ਸੱਤ ਅੱਠ ਨੌ ਫੁੱਟ ਪਾਣੀ ਇੱਥੇ ਚੜਿਆ ਹੋਇਆ ਹੈ ਤੇ ਪਿੱਛੇ ਜੇਕਰ ਉਹ ਬੂਝੇ ਜਿਹੜੇ ਦਿਖਦੇ ਨੇ, ਉਹ ਜਿਹੜੇ ਹਰਾ ਘਾਹ ਦਿਖਦਾ, ਉਸ ਦੇ ਪਿੱਛੇ ਦੀ ਪਾਣੀ ਦੀ ਗੱਲ ਕਰੀਏ ਤਾਂ ਉਹ ਸਾਰਾ ਦਰਿਆ ਹੀ ਹੈ ਤੇ ਦਰਿਆ ਕਿੰਨਾ ਵੱਡਾ, ਦੂਰ ਤੱਕ ਆਪਾਂ ਨੂੰ ਪਾਣੀ ਹੀ ਪਾਣੀ ਦਿਖ ਰਿਹਾ ਹੈ। ਉਹ ਪਾਣੀ ਸੱਚਮੁੱਚ ਡਰਾਵਣ ਵਾਲਾ ਹੈ, ਉਹ ਪਾਣੀ ਸੱਚਮੁੱਚ ਖੌਫਨਾਕ ਹੈ, ਕਿਉਂਕਿ ਬਾਈ ਹੋਰਾਂ ਦਾ ਘਰ ਬਿਲਕੁਲ ਇਸ ਜਿਸ ਥਾਂ ਤੇ ਅਸੀਂ ਖੜੇ ਹਾਂ, ਇੱਕ ਰਸਤਾ ਹੈ ਕੱਚਾ ਜਿਹਾ, ਇੱਕ ਕਹਿ ਲਈਏ ਬੰਨ ਬਣਿਆ ਹੋਇਆ ਹੈ, ਬੰਨ ਤੋਂ ਨਾਲ ਹੀ ਬਾਈ ਹੋਰਾਂ ਦਾ ਘਰ ਆ। ਬਾਈ ਹੋਰਾਂ ਨਾਲ ਗੱਲਬਾਤ ਕਰਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਬਿਲਕੁਲ ਦਰਿਆ ਤੁਹਾਡੇ ਬੂਹੇ ਦੇ ਉੱਤੇ ਹੈ ਤੇ ਪਾਣੀ ਬਹੁਤ ਚੜਿਆ ਹੋਇਆ। ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਕਰਨ ਦੇ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ?
ਅਸੀਂ ਕਾਹਦੇ ਕਰਨੇ ਆ ਜੀ, ਇਹ ਤੇ ਪਰਮਾਤਮਾ ਹੀ ਆ, ਪਾਣੀ ਚੜਿਆ ਆ ਵਿੱਚ, ਅਸੀਂ ਤੇ ਘਰੇ ਦੋ ਪਾਸਿਓਂ। ਔਰ ਚਲੋ ਇੱਥੋਂ ਕੱਲ੍ਹ ਆ ਖੋਰ ਪੈ ਗਈ ਸੀ, ਸੰਗਤ ਨੇ ਪ੍ਰਸ਼ਾਸਨ ਨੇ ਸਾਰਾ ਚਲੋ ਕੀਤੀ ਜਾਵੇ, ਕੰਮ ਚੱਲਣ ਡਿਆ ਤੋੜਿਆਂ ਦਾ।
ਮਹਾਂਪੁਰਸ਼ਾਂ ਦਾ, ਬਾਬਾ ਕੁਲਦੀਪ ਸਿੰਘ ਝਾੜ ਸਾਹਿਬ ਵਾਲਿਆਂ ਦਾ, ਸੰਤ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲਿਆਂ ਦਾ ਤੇ ਉਹ ਸਰਦਾਰ ਕੈਬਨਿਟ ਮੰਤਰੀ ਲਾਲ ਸਿੰਘ ਭੁੱਲਰ ਦਾ, ਜਿਹੜਾ ਧੰਨਵਾਦ ਸੰਗਤ ਦਾ ਜਿਹਨੇ ਇਹਨਾਂ ਇੱਥੇ ਆ ਕੇ ਕੱਲ੍ਹ ਦੀ ਇੱਥੇ ਕੱਲ੍ਹ ਅੱਠ ਵਜੇ ਦਾ ਕੰਮ ਚੱਲਣ ਡਿਆ ਤੇ ਰਾਤ ਦਸ ਵਜੇ ਸੰਗਤ ਗਈ ਆ। ਤੇ ਹੁਣ ਵੀ ਆ ਵੀ ਬੰਦੇ ਆ ਗਏ ਆ ਵੀ ਤੋੜੇ ਭਰ ਕੇ ਤੇ ਅਸੀਂ ਮਿੱਟੀ ਦਾ ਕੰਮ ਚਲਾਉਣੇ ਆ। ਤੇ ਇੱਥੋਂ ਕੱਲ੍ਹ ਉਖੜ ਚੱਲਿਆ ਜਾਂ ਇੱਥੋਂ ਉਖੜਦਾ ਏ ਤੇ ਸਾਡੇ ਪੰਜੀ ਤੀਹ ਪਿੰਡ ਸਾਰੇ ਵਿੱਚ ਘੇਰੇ ਜਾਏ ਨੇ, ਸਾਨੂੰ ਤੇ ਇੱਥੋਂ ਮੁੜ ਕੇ ਨਿਕਲਣ ਨੂੰ ਥਾਂ ਨਹੀਂ ਲੱਭਣਾ।
ਪੱਚੀ ਤੀਹ ਪਿੰਡ, ਮਤਲਬ ਕਿ ਜੇਕਰ ਇੱਥੋਂ ਪਾਣੀ ਮਤਲਬ ਲੀਕ ਹੁੰਦਾ ਕਹਿ ਲਈਏ ਜਾਂ ਫਿਰ ਇੱਥੋਂ ਇਹ ਬੰਨ ਟੁੱਟਦਾ, ਪੱਚੀ ਤੀਹ ਪਿੰਡਾਂ ਦੇ ਵਿੱਚ ਘੇਰੇ ਦੇ ਵਿੱਚ ਆ ਜਾਊ।
ਮੈਂ ਨਾ ਇੱਥੋਂ ਜਿਹੜੇ ਪੰਜ ਜਿਹੜੇ ਆ ਦੋ ਚਾਰ ਆ ਸਾਡੀਆਂ ਬਾਈਕਾਂ ਤੇ ਗਾੜੀ ਮੁੱਠਿਆਂ ਵਾਲਾ ਤੇ ਗਾੜੀ ਇਹ ਤੇ ਪੰਜਾਂ ਸੱਤਾਂ ਮਿੰਟਾਂ ਤੋਂ ਪਹਿਲਾਂ ਨੇ ਪਾਕਿਸਤਾਨ ਨੂੰ ਪਾ ਦੇਣਾ, ਕਿਉਂ ਪਾਣੀ ਸਿਰ ਤੇ ਆ, ਪਾਣੀ ਮਗਰ ਦਸ ਫੁੱਟ ਉੱਚਾ ਹੈ।
ਪਾਕਿਸਤਾਨ ਤੁਹਾਡੇ ਤੋਂ ਇੱਥੋਂ ਕਿੰਨੀ ਦੂਰ ਹੈ?
ਡੇਢ ਕਿਲੋਮੀਟਰ।
ਅੱਛਾ, ਪਾਕਿਸਤਾਨ ਡੇਢ ਕਿਲੋਮੀਟਰ ਤੇ ਹੈ।
ਹਾਂਜੀ।
ਤੇ ਜੇਕਰ ਪਾਣੀ ਇੱਥੋਂ ਟੁੱਟਦਾ ਤਾਂ ਪਾਕਿਸਤਾਨ ਨੂੰ ਜਾ ਛੂਊਗਾ,
ਸਿੱਧਾ ਹੀ ਪਾਕਿਸਤਾਨ ਨੂੰ ਜਾਣਾ, ਕਿਉਂ ਇਹਦਾ ਮੁਹਾਨ ਸਿੱਧਾ ਹੀ ਇਹਨੂੰ ਆ ਗਾੜੀ ਕਨੇ ਹੈਗਾ ਜਾਂ ਪਿੰਡ ਆ ਮੁੱਠਿਆਂ ਵਾਲਾ, ਜਾਂ ਇੱਥੋਂ ਹੁੰਦਾ ਤੇ ਨਿਮਾਣ, ਜਿੰਨਾ ਹੀ ਨਿਮਾਣ 'ਚ ਪਾਣੀ ਜਾਣਾ ਇਹਨੇ ਤਾਂ ਕੋਈ ਪੰਜਾਂ ਸੌ ਮਿੰਟਾਂ ਦੇ ਵਿੱਚ ਹੀ ਕੰਮ ਖਤਮ ਕਰ ਦੇਣਾ। ਸਾਡਾ ਤੇ ਨਾ ਘਰ ਲੱਭਣਾ ਤੇ ਨਾ ਪੈਲੀ ਲੱਭਣੀ ਆ ਤੇ ਨਾ ਹੀ ਲੱਭਣਾ।
ਤੇ ਬਾਈ ਜੀ, ਕਿੰਨਾ ਸਮਾਂ ਹੋਇਆ ਇਹਨੂੰ ਪਾਣੀ ਨੂੰ ਇਸ ਤਰ੍ਹਾਂ ਚੜ੍ਹੇ?
ਅੱਜ ਇਹਨੂੰ ਮਹੀਨੇ ਦੇ ਹੇਠ ਗੇੜ ਹੋਈ ਚੱਲਿਆ ਵਗੰਡੇ ਨੂੰ, ਫੁੱਲ ਨੂੰ ਤੇ ਪੰਦਰਾਂ ਦਿਨ ਹੋ ਗਏ ਆ, ਤੇ ਪਹਿਲਾਂ ਜਿਹੜਾ ਦਰਿਆ ਦਾ ਪੇੜ ਭਰ ਗਿਆ ਵੀ ਮਹੀਨਾ ਹੋ ਗਿਆ।
ਉਸ ਤੋਂ ਪਹਿਲਾਂ ਜਿਹੜਾ ਪਾਣੀ ਹੁੰਦਾ ਸੀ ਉਹ ਇੱਥੋਂ ਤੱਕ ਆ ਜਾਂਦਾ ਸੀ ਜਾਂ ਪਿੱਛੇ ਹੁੰਦਾ ਸੀ ਪਾਣੀ?
ਨਹੀਂ, ਅੱਗੇ ਚਲੋ ਆਉਂਦਾ ਰਿਹਾ ਆ, ਅਸੀਂ ਛੇ ਦੇ ਵਿੱਚ ਇੱਥੇ ਆਏ ਆ ਤੇ ਚਲੋ ਜਿਹੜੀ ਮੁਸੀਬਤ ਐਰਕੀ ਪਈ ਆ, ਪਹਿਲੀ ਵਾਰ ਪਈ, ਅੱਗੇ ਇਹੋ ਜਿਹੀ ਮੁਸੀਬਤ ਨਹੀਂ ਪਈ। ਅੱਗੇ ਚਲੋ ਪਾਣੀ ਆਉਂਦਾ, ਪਾਣੀ ਲਹਿ ਜਾਂਦਾ ਹੈ। ਐਰਕੀ ਤੇ ਸਾਡਾ ਘਰ ਹੀ ਘੇਰਿਆ ਗਿਆ ਸਾਰਾ, ਪਾ ਚਾਰ ਚੁਫੇਰੇ ਪਾਣੀ ਹੋ ਗਿਆ, ਗਾੜੀ ਸੇਮ ਚਲੇ ਗਈ ਆ, ਮਗਰ ਦਰਿਆ ਆ। ਸਿਰਫ ਇਹੋ ਦਸਾਂ ਫੁੱਟਾਂ ਦਾ ਰਸਤਾ ਜਿਹੜਾ ਵਿੱਚ ਫੈਸਲਾ ਜਿਹੜਾ ਬਚਾਇਆ ਸਾਨੂੰ ਬੰਨ ਨੇ, ਉੱਤੇ ਸੜਕ ਆ, ਥੱਲੇ ਬੰਨ ਆ, ਚਲੋ ਇਹਦਾ ਵਧੀਆ ਬੰਨ ਬੱਝਾ ਕਰਕੇ ਬਚਾ। ਉੱਤੋਂ ਬਾਰਿਸ਼ ਹੋਈ ਜਾਂਦੀ, ਜਾਂ ਬਾਰਿਸ਼ ਹੁੰਦੀ ਰਹੀ ਤੇ ਕਿਤੇ ਨਾ ਕਿਤੇ ਬੰਨ ਪੈਂਦਾ ਇਹਦਾ, ਭੈੜੀਆਂ ਰੇਜ ਹੋਈ ਜਾਂਦੀ ਹੈ। ਵਾਸਦੀ ਗੱਲ ਕਰੀਏ ਇੱਕ ਰੁਪਏ ਕਿਸੇ ਦੇ ਗਾੜੀ ਜ਼ੋਰ ਨਹੀਂ ਗਾ ਤੇ ਪ੍ਰਮਾਤਮਾ ਦੀ ਖੇਡ ਆ। ਚਲੋ ਮਹਾਰਾਜ ਸੱਚੇ ਪਾਤਸ਼ਾਹ ਹਰ ਕਿਸੇ ਨੂੰ ਕਰੇ, ਜਾਂ ਅਸੀਂ ਤੇ ਚਲੋ ਅਸੀਂ ਅਰਦਾਸ ਇਹੋ ਕਰਦੇ ਹਾਂ ਪਾਤਸ਼ਾਹ ਚਲੋ ਇੱਧਰ ਤੇ ਜੋ ਹੋਣਾ ਹੋ ਗਿਆ, ਇੱਧਰ ਬਚਾ ਕੇ ਰੱਖੀ, ਹੁਣ ਸਾਨੂੰ ਘਰਾਂ 'ਚ ਬੈਠੇ ਰਹਿਣ ਦੀ।
ਬਾਈ ਜੀ, ਇੱਧਰ ਇਹ ਬਿਲਕੁਲ ਤੁਹਾਡੇ ਨਾਲ ਹੈ, ਤੁਹਾਡੀਆਂ ਜਿਹੜੀਆਂ ਜ਼ਮੀਨਾਂ ਨੇ, ਜਿੱਥੇ ਤੁਹਾਡੇ ਖੇਤ ਨੇ ਜਿਹੜੇ, ਉਹ ਇਸ ਸਾਈਡ ਵੀ ਹੈਗੇ ਨੇ?
ਹਾਂਜੀ, ਸਾਡੇ ਕੋਲ ਇੱਧਰ ਥਾਂ ਹੈਗਾ ਸਾਢੇ ਪੌਣੇ ਚਾਰ ਪੰਜ ਕਿੱਲੇ ਥਾਂ, ਅਸੀਂ ਠੇਕੇ ਠੂਕੇ ਦੇ ਲੈ ਕੇ ਸਾਢੇ ਪੰਜ ਕਿੱਲੇ ਥਾਂ ਬਣ ਜਾਂਦਾ ਸਾਰਾ ਸਾਡਾ ਜਿਹੜਾ ਇੱਧਰ ਬਰਬਾਦ ਹੋ ਗਿਆ। ਸਾਡਾ ਤੇ ਅਗਲਾ ਵੀ ਇੱਧਰ ਵੀ ਬਰਬਾਦ ਆ, ਉਹ ਸਾਹਮਣੇ ਤੂੜੀ ਕੈਨ ਮੈਂ ਦੱਸੋ, ਉਹ ਤੂੜੀ ਸਾਰਾ ਜਿੰਨਾ ਸੇਮ ਦਾ ਪਾਣੀ ਇੱਥੇ ਪੰਦਰਾਂ ਫੁੱਟ ਦਸ ਫੁੱਟ ਪਾਣੀ ਨਾਲ ਖੜਾ, ਨਾਲ ਹੀ ਬੰਨ ਦੇ ਅਗਲੇ ਪਾਸੇ ਇੱਧਰ ਚਾਰ ਚੁਫੇਰੇ ਸਾਰੇ ਪਾਣੀ, ਇਹੋ ਥਾਂ ਬਚਿਆ ਘਰ ਘਰ ਵਾਲੇ ਜਿਹੜਾ ਉਹ ਵੀ ਸੇਮ ਜਿਹੜਾ ਤੁਸੀਂ ਵੇਖ ਲਿਆ ਸਾਰਾ ਕੁਝ, ਤੁਸੀਂ ਅੱਖੀਂ ਵੇਖ ਕੇ ਆਏ।
ਘਰ ਦੇ ਵੀ ਅਸੀਂ ਆਪਾਂ ਦੇਖ ਕੇ ਆਏ ਹਾਂ, ਚਾਰ ਪਾਸੇ ਪਾਣੀ ਜਿਹੜਾ ਫਿਰ ਰਿਹਾ, ਪਾਣੀ ਕਹਿ ਲਈਏ ਕਿ ਤੁਸੀਂ ਤੁਹਾਡੇ ਬੂਹੇ ਤੇ ਵੀ ਪਾਣੀ ਹੈ, ਤੁਹਾਡੇ ਪਿੱਛੇ ਵੀ ਘਰ ਦੇ ਸਾਰੇ ਪਾਣੀ, ਆਲੇ ਦੁਆਲੇ ਵੀ ਪਾਣੀ ਹੈ।
ਅੱਗੇ ਪਿੱਛੇ ਪਾਣੀ ਆ ਗਏ, ਅੱਗੇ ਵੀ ਪਾਣੀ ਤੇ ਪਿੱਛੇ ਵੀ ਪਾਣੀ, ਸਿਰਫ ਇਹੋ ਜਿਹੜੇ ਦੋ ਕਮਰੇ ਜਿਹੜੇ ਉਹ ਵੀ ਚੋਈ ਜਾਣ ਡਿਆ, ਜਿਹੜਾ ਮਾੜਾ ਜਿਹਾ ਥਾਂ ਹੀ ਆ ਜਿਹੜਾ ਬੈਠੇ ਆ, ਹੋਰ ਕੋਈ ਨੀ ਗਾ ਗਾੜੀ। ਚਲੋ ਕੁਦਰਤ ਦੇ ਵਾਸਤੇ ਆ ਜੋ ਪਾਤਸ਼ਾਹ ਨੇ ਕਰਨਾ।
ਬਿਲਕੁਲ ਸਿਰ ਦੇ ਉੱਤੇ ਮੌਤ ਬੈਠੀ ਆ ਬਾਈ।
ਮੈਂ ਨਾ ਦੋਹਾਂ ਪਾਸੇ ਮੌਤ ਹੈ, ਉੱਧਰ ਵੀ ਮੌਤ ਹੈ ਤੇ ਇੱਧਰ ਵੀ ਮੌਤ ਹੈ, ਮੌਤ ਹੀ 'ਚ ਹੀ ਬੈਠੇ ਆ। ਇਹ ਤੇ ਪਾਤਸ਼ਾਹ ਹੀ ਆ ਜਦੋਂ ਕਿਸੇ ਨੂੰ ਕਦੇ ਬਚਾ ਕੇ ਰੱਖੇ। ਚਲੋ ਅਸੀਂ ਤੇ ਹੱਥ ਇਹੋ ਭਾ ਅਰਦਾਸ ਹੀ ਕਰਨੀ ਬਾਬੇ ਖਵਾਜਾ ਪੀਰ ਗਾੜੀ ਤੇ ਬਾਬੇ ਵੀਰ ਸਿੰਘ ਗਾੜੀ, ਪਾਤਸ਼ਾਹ ਜਿਹੜਾ ਇੱਧਰ ਹੋ ਗਿਆ ਹੋ ਗਿਆ, ਇੱਧਰ ਬਚਾ ਕੇ ਰੱਖੀ, ਇੱਧਰ ਸੰਗਤ ਨੂੰ ਬੈਠੀ ਰਹਿਣ ਦੀ ਘਰਾਂ 'ਚ।
ਬਾਈ ਜੀ, ਅਹ ਜਿਸ ਤਰ੍ਹਾਂ ਆਪਾਂ ਤੁਹਾਡਾ ਘਰ ਦੇਖ ਰਹੇ ਹਾਂ ਕਿ ਘਰ ਦੇ ਵਿੱਚ ਵੀ ਜਿਹੜੀਆਂ ਅਹ, ਕਹਿ ਲਈਏ ਕੰਧਾਂ ਨੇ, ਕਿਉਂਕਿ ਸੇਮ ਇਹਦੇ ਨਾਲ ਬਿਲਕੁਲ ਆਉਣੀ ਹੋਈ ਆਉਣੀ ਹੈ। ਜਿਸ ਹਿਸਾਬ ਦੇ ਨਾਲ ਪਾਣੀ ਹੈ, ਜਿਸ ਹਿਸਾਬ ਦੇ ਨਾਲ ਪਿੱਛੇ ਪਾਣੀ ਆ ਗਿਆ, ਜਿਸ ਹਿਸਾਬ ਦੇ ਨਾਲ ਦਰਿਆ ਦਾ ਪਾਣੀ ਹੈ, ਸੇਮ ਵੀ ਆਉਂਦੀ ਹੋਊਗੀ। ਘਰ ਦੀਆਂ ਕੰਧਾਂ ਨੂੰ ਵੀ ਕੋਈ ਅਸਰ ਪਿਆ?
ਸਾਰੀਆਂ ਵੇ ਬਹਿ ਗਈਆਂ, ਆਵੇ ਤੇੜਾਂ ਪੈ ਗਈਆਂ ਵਿੱਚ, ਆਹ ਨੀਂਹ ਦੇ ਵਿੱਚ ਵਾੜ ਹੀ ਵੇਖੋ, ਉਹ ਵੇ ਅੰਦਰ ਤੁਹਾਨੂੰ ਸਾਰਾ ਕੁਝ ਵਿਖਾ ਦਿੰਨੇ ਆ।
ਆਜੋ ਅੰਦਰ ਜਾ ਕੇ ਆਪਾਂ ਇੱਕ ਵਾਰੀ ਬਾਈ ਹੋਰਾਂ ਦਾ ਘਰ ਦੇਖਦੇ ਹਾਂ, ਕਿਉਂਕਿ ਹਾਲਾਤ ਇਸ ਵਕਤ ਅਜਿਹੇ ਨੇ ਕਿ ਬਿਲਕੁਲ ਹੀ ਬਾਈ ਹੋਰੀ ਕਹਿੰਦੇ ਵੀ ਪੰਜਾਂ ਸੱਤਾਂ ਮਿੰਟ ਹੀ ਲੱਗਣੇ ਨੇ, ਪੰਜਾਂ ਸੱਤਾਂ ਮਿੰਟਾਂ 'ਚ ਪਤਾ ਨਹੀਂ ਲੱਗਣਾ ਸਭ ਕੁਝ ਕੀ ਹੋ ਗਿਆ ਜੇਕਰ ਬੰਨ ਟੁੱਟ ਜਾਂਦਾ। ਬੜੇ ਰਿਸਕ ਦੇ ਉੱਤੇ ਬਾਈ ਹੋਰੀ ਇੱਥੇ ਆਪਣੀ ਜਾਨ ਸੰਭਾਲੀ ਬੈਠੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਬਾਈ ਹੋਰਾਂ ਨਾਲ ਇਸ ਬਾਰੇ ਵੀ ਕਿ ਘਰ ਦੇ ਜਿਹੜੇ ਹੁਣ ਹੁਣ ਇਸ ਟਾਈਮ ਦੇ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ ਕਿ ਅੰਦਰ ਪਾਣੀ ਆ ਚੁੱਕਿਆ, ਕਮਰਿਆਂ ਦੇ ਵਿੱਚ ਬਾਈ ਜੀ ਪਾਣੀ ਅ, ਭਰ ਚੁੱਕਿਆ ਹੈ। ਬਾਈ ਕਮਰਿਆਂ ਦੇ ਵਿੱਚ ਇਹ ਇਹ ਸੇਮ ਦਾ ਪਾਣੀ ਹੈ ਜੀ ਇਹ?
ਸੇਮ ਦਾ ਪਾਣੀ ਉੱਤੋਂ ਵੀ ਚੋਈ ਜਾਣ ਡਿਆ, ਛੱਤ ਵੀ ਚੋਈ ਜਾਂਦੀ, ਕਿਉਂ ਲੀਕ ਹੋਈ ਜਾਣ ਡਿਆ ਸਾਰਾ। ਆਵੇ ਪਾੜ ਗਈਆਂ ਤੇੜਾਂ ਸਾਰੀਆਂ, ਕੋਈ ਆਹ ਨੀਂਹ ਬਹਿ ਗਈ ਐ ਪਾਸਿਓਂ, ਉਹ ਵੀ ਸਾਰੀ ਕੰਧ ਪਾੜ ਗਈ ਆ।
ਹੂੰ ਹੂੰ ਹੂੰ
ਸਾਰਾ ਸੇਮ ਉੱਠਿਆ ਪਾਣੀ ਜਿੰਨਾ ਹੈਗਾ ਥੱਲੇ।
ਅੱਛਾ, ਉਹ ਕੰਧ ਦੇ ਵਿੱਚ ਤੇੜ ਆਈ ਆ ਚੁੱਕੀ ਹੈ ਉਹ ਸਾਰਾ, ਤੇ ਇਹ ਕ- ਬੈਠ ਚੁੱਕੀਆਂ ਨੇ ਕੰਧਾਂ।
ਇਹ ਸਾਰੀਆਂ ਬਹਿ ਗਈਆਂ, ਪਾਣੀ ਪਾਣੀ ਆ ਜਿੱਦਾਂ ਹੈਗਾ ਥੱਲਿਓਂ ਪਾਣੀ ਸਿੰਮਣ ਡਿਆ ਜਿਸ ਤਰ੍ਹਾਂ।
ਹੂੰ। ਬਾਈ ਜੀ, ਅਹ, ਤੁਸੀਂ ਫਿਰ ਇਹ ਘਰ ਦਾ ਸਾਰਾ ਸਮਾਨ ਜਿਹੜਾ ਤੁ- ਤੁਸੀਂ ਕਿੱਥੇ ਰੱਖਿਆ ਸੀ?
ਇਹ ਤੇ ਸਰਕਤ ਥਾਂ ਖੜਿਆ ਆਏ ਤੇ ਕੋਹ ਲੈ ਗਏ ਆ ਤੇ ਕੋਹ ਹਾਲੀ ਪਿਆ ਏ, ਕੋਹ ਜਦੋਂ ਆਪ ਨੀਆਂ ਬਹਿੰਦੀਆਂ ਉਹ ਵੀ ਤੁਹਾਨੂੰ ਜਿਹੜਾ ਵਿਖਾਇਆ ਗਾੜੀ ਅਗਲਾ ਘਰ ਵੀ ਵਿਖਾਉਣੇ ਆ ਤੇ ਉਹ ਕੋ ਖੜਿਆ, ਬਾਕੀ ਤੇ ਸਾਰਾ ਕੁਛ ਸਾਡਾ ਤੇ ਬ- ਪਾਣੀ ਥੱਲੇ ਬਹਿ- ਜ਼ਮੀਨ ਬਹਿੰਦੀ ਜਾਂਦੀ, ਪਾਣੀ ਗਾਂ ਤਰ੍ਹਾਂ ਸਿੰਮੀ ਜਾਂਦਾ।
ਹੂੰ ਹੂੰ ਤੇ ਮਤਲਬ ਕੁਛ ਜਿਹੜਾ ਸਮਾਨ ਹੈ ਬਾਕੀ ਤੁਸੀਂ ਪਿੰਡ 'ਚ ਪਹੁੰਚਾਤਾ ਸੁਰੱਖਿਅਤ ਥਾਂ ਤੇ, ਤੇ ਜ਼ਰੂਰੀ ਸਮਾਨ ਹੈ ਜਿਹੜਾ ਉਹ ਤੁਸੀਂ ਇੱਥੇ ਰੱਖਿਆ ਜੀ?
ਉਹ ਰੱਖਿਆ ਗੱਫਾ ਪਾਣੀ ਪਕਾਉਣ ਵਾਲਾ ਤੇ ਜਾਂ ਚਾਹ ਪਾਣੀ ਜੇ ਕੋਈ ਭਾਂਡੇ ਰੱਖੇ, ਬਾਕੀ ਜਿਹੜਾ ਕੋਈ ਲੀੜਾ ਕੱਪੜਾ ਜਾਂ ਸਵਾਦ ਦਾ ਜਿਹੜਾ ਕੋਈ ਚੰਗਾ ਸੀ ਉਹ ਕੁਛ ਪਹੁੰਚਾਤਾ, ਕੋਈ ਪਹੁੰਚਾਉਣ ਵਾਲਾ ਕੋਈ ਹਾਲੀ ਪਿਆ।
ਹੂੰ ਬਾਈ ਜੀ, ਅਹ ਜਿਸ ਤਰ੍ਹਾਂ ਅਹ ਇਹ ਘਰ ਤੁਹਾਡਾ ਬਿਲਕੁਲ ਹੀ ਰਿਸਕ ਦੇ ਉੱਤੇ ਹੈ ਇਸ ਟਾਈਮ, ਕਹਿ ਲਈਏ ਕਿ ਬਹੁਤ ਜ਼ਿਆਦਾ ਖਤਰੇ ਦੇ ਵਿੱਚ ਆ ਸਾਰੀ ਸਥਿਤੀ ਹੈ ਜਿਹੜੀ। ਤੁਸੀਂ ਇੱਧਰ ਵੀ ਆਹ ਸਾਰਾ ਕੁਝ ਬਾਈ ਇਹ ਮਤਲਬ ਕਹਿ ਲਈਏ ਕਿ ਇਸ ਟਾਈਮ ਕੁਝ ਨਹੀਂ ਪਤਾ ਪਰਮਾਤਮਾ ਨੇ ਅਗਲੇ ਪਲ 'ਚ ਕੀ ਕਰ ਦੇਣਾ ਹੈ।
ਇਹ ਤੇ ਉਹਦੇ ਪਾਤਸ਼ਾਹ ਦੇ ਵਾਸਤੇ ਹੀ ਆ ਹੁਣ ਤੇ ਆ ਅਸੀਂ ਤੇ ਹੱਥ ਹੀ ਜੋੜਦੇ ਮਾਲਕਾ ਜਿਹੜਾ ਚਲੋ ਉਧਰ ਹੋ ਗਿਆ ਇੱਧਰ ਪਿੱਛੇ ਬਚਾ ਰੱਖ ਸਾਨੂੰ ਘਰੇ ਬੈਠਿਆ ਰਹਿਣ ਦੇਣਾ ਵਾ।
ਤੇ ਕਿਸੇ ਅਹ, ਪ੍ਰਸ਼ਾਸਨ ਦੇ ਵੱਲੋਂ ਵੀ ਤੁਹਾਡੇ ਘਰ 'ਚ ਆ ਕੇ ਦੇਖਿਆ ਗਿਆ ਕਿ ਹਾਂ
ਪ੍ਰਸ਼ਾਸਨ ਆਇਆ, ਮੰਤਰੀ ਸਾਹਿਬ ਆਏ, ਲਾਲਜੀਤ ਸਿੰਘ ਭੁੱਲਰ, ਉਹ ਮੌਕਾ ਵੇਖ ਕੇ ਗਏ ਆ।
ਹੂੰ
ਚਲੋ ਇੱਥੇ ਜਿੰਨਾ ਹੈਗਾ ਚਲੋ ਉਹਨਾਂ ਕੰਮ ਵੀ ਵੱਲ ਜਿੰਨਾ ਚਲਾਇਆ, ਸੰਗਤ ਨੇ ਵੀ ਚਲਾਇਆ, ਮਹਾਂਪੁਰਸ਼ਾਂ ਵੀ ਤੇਲ ਦਿੱਤਾ, ਉਹਨਾਂ ਵੀ ਦਿੱਤਾ। ਚਲੋ ਹੁਣ ਤੇ ਗਾੜੀ ਪਰਮਾਤਮਾ ਦੇ ਵਾਸਤੇ ਆ ਗਾੜੀ, ਹੁਣ ਇਹ ਤੇ ਕਿਸੇ ਦੇ ਗਾੜੀ ਜ਼ੋਰ ਨਹੀਂ, ਇਹ ਤੇ ਇੰਨਾ ਵੀ ਸਾਰਿਆਂ ਪਾਸਿਆਂ ਤੋਂ ਆਪ ਦਾ।
ਇਹ ਇਹ ਇਸ ਘਰ 'ਚ ਵੀ ਬਾਈ ਜੀ ਸੇਮ ਦਾ ਇਹਦਾ ਇਹ ਵੀ ਤੁਹਾਡੇ ਘਰ 'ਚ ਇਹ ਇਹ ਇੱਧਰ ਇਸ ਪਾਸੇ ਵੀ ਤੁਹਾਡੇ ਉਹ ਆਸਰਾ ਹੈ ਜੀ?
ਹਾਂ ਵੇ ਸਾਰਾ ਕੁਝ ਇੱਧਰ ਵੇਖੋ ਕੀ ਬਣਿਆ, ਐਨ ਐਨ ਥਾਂ ਹੀ ਬਹਿ ਗਿਆ ਥੱਲੇ ਸਾਰਾ ਕੁਝ ਇੱਧਰ ਵੇਖੋ, ਆਵੇ ਟੋਏ ਪੈ ਗਏ ਆ, ਸਾਰੀ ਬਹਿ- ਬਹਿੰਦੀ ਜਾਂਦੀ ਜਿਵੇਂ ਤਾਂ ਆਹ ਜਿਹੜੀ ਪਾਸਾ ਨੀਂਹ ਦਾ ਸਾਰਾ ਬਹਿੰਦਾ ਜਾਂਦਾ।
ਹੂੰ ਅੱਛਾ, ਮਤਲਬ ਤੁਸੀਂ ਦੇਖ ਸਕਦੇ ਹੋ ਕਿ ਇਸ ਪਾਸੇ ਜਿਹੜੇ ਮੰਜੇ ਜਾਂ ਬੈੱਡ ਬਾਈ ਹੋਰਾਂ ਨੇ ਰੱਖੇ ਹੋਏ ਨੇ, ਉਹ ਕਿੰਨੇ ਜ਼ਿਆਦੇ ਉਹਨਾਂ ਦੇ ਪਾਵੇ ਧੱਸੇ ਹੋਏ ਨੇ। ਤੇ ਇਹਦੇ ਨਾਲ ਨਾਲ ਮੰਜਿਆਂ ਦੇ ਵੀ ਪਾਵਿਆਂ ਦੇ ਥੱਲੇ ਇੱਟਾਂ ਲਾ ਕੇ ਬਾਈ ਹੋਰਾਂ ਨੇ ਰੱਖਿਆ ਹੋਇਆ, ਇਹ ਵੀ ਥੱਲੇ ਧੱਸਦੇ ਜਾਂਦੇ ਨੇ।
ਹਾਂਜੀ, ਆਵੇ ਬਹਿੰਦੇ
ਤਾਂ ਬਾਈ ਜੀ, ਜਿਵੇਂ ਇਹ ਸਾਰਾ ਕੁਛ ਮਤਲਬ ਹੁਣ ਪਾਣੀ ਦੇ ਨਾਲ ਪੂਰੇ ਖਤਰੇ ਦੇ ਵਿੱਚ ਆ, ਕਹਿ ਲਈਏ ਕਿ ਅੱਜ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ ਜਾਂ ਪਹਿਲਾਂ ਵੀ ਬਾਰਿਸ਼ ਦੇ ਮੌਸਮ 'ਚ ਜਾਂ ਫਿਰ ਪਹਿਲਾਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਹੁੰਦੇ ਸੀ?
ਨਹੀਂ, ਅੱਗੇ ਤੇ ਚਲੋ ਪਾਣੀ ਆਉਂਦਾ ਸੀ, ਪਰ ਐਰਕੀ ਸਾਰਿਆਂ ਨਾਲੋਂ ਜ਼ਿਆਦੇ ਬਣੇ ਆ। ਅੱਗੇ ਤੇ ਪਾਣੀ ਆਉਂਦਾ ਤੇ ਲਹਿ ਜਾਂਦਾ ਸੀ, ਅੱਗੇ ਤੇ ਚੱਲ ਇੱਧਰ ਬਚਾਅ ਹੋ ਜਾਂਦਾ, ਐਰਕੀ ਤੇ ਇੱਧਰ ਵੀ ਉਹ ਹੋ ਗਿਆ, ਐਰਕੀ ਤੇ ਐਰਕੀ ਜ਼ਿਆਦਾ ਮੰਦਾ ਹਾਲ ਹੋਇਆ।
ਹੂੰ
ਅੱਗੇ ਬਚਾਅ ਹੋ ਜਾਂਦਾ, ਅੱਗੇ ਤੇ ਚਲੋ ਪਾਣੀ ਉਹ ਫਸਲ ਮਰ ਜਾਂਦੀ ਸੀ, ਚਲੋ ਕੋਈ ਗੱਲ ਨਹੀਂ, ਤੇ ਐਰਕੀ ਤੇ ਸਾਡਾ ਚਾਰਾ ਵੀ ਗਿਆ, ਪੱਠੇ ਤੂੜੀ ਤੰਦ ਸਾਰਾ ਕੁਝ ਗਲ ਗਿਆ।
ਸਾਰਾ ਕੁਛ ਕਰ ਤੇ ਪਸ਼ੂ ਨੇ ਜਿਹੜੇ ਫਿਰ ਤੁਹਾਡੇ ਉਹ
ਮੈਂ ਨਾ ਕੁਛ ਵੀ ਨਹੀਂ ਰਿਹਾ ਇਹੋ ਜਿਹੜਾ। ਉਹ ਆਵੇ ਭੁੱਖੇ ਭਾਣੇ ਬੱਝੇ ਵਿਚਾਰੇ, ਉਸ ਤਰ੍ਹਾਂ ਹੀ ਅੰਦਰ ਬੱਝੇ, ਬਾਹਰ ਵੀ ਪਾਣੀ ਆ ਤੇ ਅੰਦਰ ਵੀ ਪਾਣੀ ਆ। ਉੱਤੋਂ ਕੋਠੇ ਚੋਈ ਜਾਂਦੇ, ਉੱਤੋਂ ਮੀਂਹ ਪਈ ਜਾਂਦਾ, ਉਹ ਵਿਚਾਰੇ ਭੁੱਖੇ ਬੈਠੇ, ਨਾ ਕੱਲ੍ਹ ਦੇ ਪੱਠੇ ਪਾਏ ਨਾ ਲੈਣਾ ਦੇਣਾ।
ਹੂੰ ਹੂੰ
ਪਾਣੀ ਤੁਹਾਨੂੰ ਵਿਖਾਇਆ ਗੱਲ ਲੈਣਾ ਜਿਹੜਾ ਆਇਆ ਵੇਚਦੀ ਜਾ ਕੇ, ਤੇ ਉਹ ਸਾਰਾ ਸਰੀਰ ਕੁੜੀ ਉੱਠੀ ਜਾਂਦਾ, ਖਾਰਸ਼ ਹੋਈ ਜਾਂਦੀ ਜਦੋਂ ਪਾਣੀ ਦੇ ਵੇਦੀ ਮਾੜੇ ਦੇ ਲੰਘਦੇ।
ਹੂੰ ਹੂੰ ਮਾੜੇ ਪਾਣੀ ਦੇ ਵਿੱਚੋਂ ਲੰਘਦੇ ਉਦੋਂ ਬਿਮਾਰੀਆਂ ਵੀ ਸਰੀਰ ਨੂੰ ਲੱਗਦੀਆਂ ਨੇ।
ਉਦੋਂ ਬਿਮਾਰੀਆਂ ਤੇ ਆਉਣੀਆਂ ਹੀ ਆਉਣੀਆਂ, ਮੁਸ਼ਕ ਵੱਜਣਾ ਜਿੱਦਣ ਹਾਲੀ ਦਾ ਪਾਣੀ ਲੱਥਾ ਉਦਣ ਜਦੋਂ ਫਸਲ ਜਿਹੜੀ ਮੁਸ਼ਕ ਸਾਰੀ ਇਹਨੇ ਸਮੈਲ ਮਾਰਨੀ ਗੰਦੀ।
ਹੂੰ ਤੇ ਬਾਈ ਜੀ, ਹੁਣ ਜਿਹੜੀ ਤੁਹਾਡੇ ਵੱਲੋਂ ਕੋਈ ਤਿਆਰੀ ਕੀਤੀ ਗਈ ਹੈ ਵੀ ਰੱਬ ਨਾ ਕਰੇ ਜੇਕਰ ਅਚਾਨਕ ਪਾਣੀ ਦਾ ਪੱਧਰ ਵੱਧਦਾ ਤਾਂ ਤੁਸੀਂ ਕਿੱਥੇ ਸੁਰੱਖਿਅਤ ਥਾਂ 'ਤੇ ਜਾਓਗੇ ਜਾਂ ਫਿਰ ਕਿਸ ਤਰ੍ਹਾਂ ਤੁਸੀਂ ਇਹ ਜਿਹੜਾ ਸਮਾਨ ਤੁਹਾਡਾ ਇੱਥੇ ਰਹਿੰਦਾ ਉਹ ਕਿਵੇਂ ਸਮੇਟੋਗੇ ਤੁਸੀਂ?
ਉਹਨੇ ਵੇਖਣਾ ਇੱਥੇ ਰਵਾਂਗੇ, ਜਾਣਾ ਕਿੱਥੇ, ਜਾਂ ਫਿਰ ਗੁਰੂ ਘਰ ਜਾਵਾਂਗੇ, ਹੋਰ ਕਿੱਥੇ ਜਾਵਾਂਗੇ, ਡੰਗਰ ਲੈ ਕੇ ਕਿੱਥੇ ਚਲੇ ਜਾਵਾਂਗੇ। ਜਵਾਕ ਚਲੋ ਬੱਚੇ ਤੇ ਕੱਢ ਦਾਂਗੇ, ਜੀ ਤੇ ਚਲੇ ਜਾਣਗੇ, ਤੇ ਬੇਜ਼ਬਾਨੇ ਕਿੱਧਰ ਜਾਣਗੇ, ਉਹਨਾਂ ਨੂੰ ਕਿੱਥੇ ਘੱਲਾਂਗੇ।
ਹੂੰ ਹੂੰ
ਉਹ ਵਿਚਾਰੀਆਂ ਭੁੱਖੀਆਂ, ਉਹਨਾਂ ਤੋਂ ਸ਼ਰਾਬ ਥੋੜ੍ਹਾ ਲੈਣਾ, ਇਹ ਤੇ ਹੁਣ ਉਹਨਾਂ ਦੇ ਨਾਲ ਹੀ ਆ, ਜੋ ਕੁਛ ਹੋਊਗਾ ਉਹਨਾਂ ਦੇ ਕਰਮਾਂ ਨਾਲ ਵੱਜ ਕੇ ਰਹਿ ਗਏ। ਤੇ ਹੁਣ ਇੱਥੇ ਰਹਿਣਾ, ਜਾਂ ਕੋਈ ਜ਼ਿਆਦਾ ਮੁਸੀਬਤ ਪਊ ਫਿਰ ਗੁਰਦੁਆਰੇ ਚਲੇ ਜਾਵਾਂਗੇ, ਹੋਰ ਕੀ।
ਹੂੰ ਤਾਂ ਬਾਈ ਹੋਰਾਂ ਨੇ ਦੱਸਿਆ ਕਿ ਗੁਰੂ ਘਰ ਜਾਣ ਤੋਂ ਇਲਾਵਾ ਆਪਸ਼ਨ ਹੀ ਕੋਈ ਨਹੀਂ, ਕਿਉਂਕਿ ਜਿਹੜੇ ਹਾਲਾਤ ਇਸ ਟਾਈਮ ਬਣੇ ਹੋਏ ਨੇ ਪੂਰੇ ਖਤਰੇ ਦੇ ਵਿੱਚ। ਆਪਾਂ ਬੇਸ਼ੱਕ ਦੇਖ ਰਹੇ ਹਾਂ ਕਿ ਕਈ ਜਿਹੜੇ ਪਿੰਡ ਨੇ, ਕਈ ਥਾਵਾਂ ਨੇ, ਕਈ ਘਰ ਨੇ ਜਿਹੜੇ ਉਹ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ, ਉਹਨਾਂ ਦੇ ਹਾਲਾਤ ਬਹੁਤ ਮਾੜੇ ਨੇ। ਪਰ ਹਾਲਾਤ ਇੱਥੇ ਵੀ ਕੁਛ ਚੰਗੇ ਨਹੀਂ, ਕਿਉਂਕਿ ਬਾਈ ਹੋਰਾਂ ਦੇ ਬਿਲਕੁਲ ਬੂਹੇ 'ਤੇ ਮੌਤ ਬੈਠੀ ਹੈ ਅਤੇ ਬਾਈ ਹੋਰੀਂ ਸੋਚ ਰਹੇ ਨੇ ਕਿ ਹੁਣ ਕਰੀਏ ਤਾਂ ਕਰੀਏ ਕੀ। ਪਿੱਛੇ ਵੀ ਪਾਣੀ ਹੈ, ਘਰ ਦੇ ਚਾਰੇ ਪਾਸੇ ਪਾਣੀ ਆ ਚੁੱਕਿਆ ਹੈ, ਬੂਹੇ 'ਤੇ ਬਿਲਕੁਲ ਇੱਕ ਜਿਹੜਾ ਬੰਨ੍ਹ ਹੈ ਸਾਹਮਣੇ ਹੀ ਹੈ ਅਤੇ ਉਹ ਬੰਨ੍ਹ ਸਿਰਫ ਅਤੇ ਸਿਰਫ ਇਹਨਾਂ ਦੇ ਅਤੇ ਜਿਹੜੇ ਕਹਿ ਲਈਏ ਕਿ ਦਰਿਆ ਦੇ ਵਿਚਕਾਰ ਉਹ ਬੰਨ੍ਹ ਹੈ। ਰੱਬ ਨਾ ਕਰੇ ਜੇਕਰ ਉਹ ਬੰਨ੍ਹ ਟੁੱਟਦਾ ਤਾਂ ਪਤਾ ਵੀ ਨਹੀਂ ਲੱਗਣਾ ਕਿ ਕਿੰਨੀ ਜਲਦੀ ਉਹ ਪਾਣੀ ਇਹ ਘਰ ਦੀਆਂ ਕੰਧਾਂ ਨੂੰ ਆਪਣੇ ਨਾਲ ਵਹਾ ਕੇ ਲੈ ਗਿਆ। ਸੋ ਬਹੁਤ ਖਤਰੇ ਦੇ ਵਿੱਚ ਇਹ ਬਹੁਤ ਵੱਡੇ ਰਿਸਕ ਦੇ ਉੱਤੇ ਬਾਈ ਹੋਰਾਂ ਦੀ ਇਸ ਟਾਈਮ ਜਿਹੜੀ ਕਹਿ ਲਈਏ ਕਿ ਸਮੁੱਚੀ ਜ਼ਿੰਦਗੀ ਹੈ, ਸਾਰਾ ਕੁਛ ਬਾਈ ਹੋਰਾਂ ਦਾ ਦਾਅ 'ਤੇ ਲੱਗਿਆ ਹੋਇਆ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਪਾਣੀ ਦਾ ਪੱਧਰ ਘਟੇ, ਪਾਣੀ ਦਾ ਸਤਰ ਘਟੇ, ਤਾਂ ਕਿ ਬਾਈ ਹੋਰੀਂ ਜਾਂ ਫਿਰ ਹੋਰ ਜਿਹੜੇ ਇਸ ਇਲਾਕੇ ਦੇ ਵਿੱਚ ਲੋਕ ਰਹਿ ਰਹੇ ਨੇ ਉਹਨਾਂ ਲੋਕਾਂ ਨੂੰ ਸੁੱਖ ਦਾ ਸਾਹ ਆਵੇ। ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀਆਂ ਦੁਆਵਾਂ, ਅਰਦਾਸ, ਬੇਨਤੀਆਂ ਜ਼ਰੂਰ ਕਰਿਓ ਪਰਮਾਤਮਾ ਦੇ ਅੱਗੇ ਕਿ ਇਹਨਾਂ ਲੋਕਾਂ ਨੂੰ ਜਲਦ ਤੋਂ ਜਲਦ ਇਸ ਪਾਣੀ ਦੇ ਜਿਹੜੇ ਕਹਿਰ ਤੋਂ ਰਾਹਤ ਮਿਲ ਸਕੇ। ਜੁੜੇ ਰਹੋ Awaaz Panjab Tv ਦੇ ਨਾਲ। ਸਤਿ ਸ਼੍ਰੀ ਅਕਾਲ।